ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, punjab Pradesh congress committee ਦੇ ਸਾਬਕਾ ਪ੍ਰਧਾਨ navjot Singh sidhu ਇੱਕ ਵਾਰ ਫਿਰ ਤੋਂ ਵੱਡੀ ਪ੍ਰੈਸ ਕਾਨਫਰੰਸ ਕਰ ਰਹੇ ਨੇ। ਅੱਜ ਪਟਿਆਲਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ। ਸੋ ਕਿਹੜੀਆਂ-ਕਿਹੜੀਆਂ ਗੱਲਾਂ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ navjot Singh sidhu ਸਾਂਝੀਆਂ ਕਰ ਸਕਦੇ ਨੇ? ਕਿਉਂਕਿ ਬੀਤੇ ਦਿਨ ਦੀ ਆਪਾਂ ਗੱਲ ਕਰੀਏ ਤਾਂ ਕੱਲ ਵੀ navjot Singh sidhu ਨੇ ਇੱਕ ਤੋਂ ਬਾਅਦ ਇੱਕ ਕਈ ਟਵੀਟ ਜੋ ਹੈ ਸਾਂਝੇ ਕੀਤੇ ਸੀ। ਕੀ ਕਹਿਣਾ ਚਾਹੋਗੇ ਤੁਸੀਂ?
ਹਰਜੋਤ ਜੀ, navjot Singh sidhu ਉਹਨਾਂ ਨੇ ਕੱਲ ਇੱਕ ਤੋਂ ਬਾਅਦ ਇੱਕ ਕਈ ਟਵੀਟ ਕੀਤੇ। ਅਸਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਇੱਕ ਸੌ ਪਚਾਨਵੇਂ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕੀਤੀ ਹੈ, ਉਹਦੇ ਵਿੱਚ ਅਜੇ ਮਿਸ਼ਰਾ ਟੈਣੀ ਨੂੰ ਨਵੇਂ ਸਿਰੇ ਤੋਂ ਉਮੀਦਵਾਰ ਬਣਾਇਆ ਗਿਆ, ਜਿਹੜੇ ਕਿ ਪਹਿਲਾਂ ਵੀ ਰਾਜ ਮੰਤਰੀ ਨੇ ਭਾਰਤੀ ਜਨਤਾ ਪਾਰਟੀ ਵਾਲੀ ਸਰਕਾਰ 'ਚ। ਸੋ ਅਜੇ ਮਿਸ਼ਰਾ ਟੈਣੀ ਨੂੰ ਉਮੀਦਵਾਰ ਬਣਾਉਣ ਤੋਂ ਬਾਅਦ navjot Singh sidhu ਨੇ ਇੱਕ ਵੀਡੀਓ ਵੀ ਸਾਂਝੀ ਕੀਤੀ, ਜਿਹਦੇ ਵਿੱਚ ਕਿਸਾਨ ਆਗੂ ਨੇ ਜਿਹੜੇ ਸਰਵਨ ਸਿੰਘ ਪੰਧੇਰ, ਉਹਨਾਂ ਨੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਇਸ ਗੱਲ ਲਈ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਕਿਸਾਨਾਂ ਨਾਲ ਗੱਲਬਾਤ ਕਰਕੇ ਮਸਲਾ ਸੁਲਝਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ ਔਰ ਦੂਜੇ ਪਾਸੇ ਲਖੀਮਪੁਰ ਖੀਰੀ ਦੇ ਜਿਹੜੇ ਇੱਕ ਮੁਲਜ਼ਮ ਨੇ ਅਜੇ ਮਿਸ਼ਰਾ, ਉਹਦੇ ਪਿਤਾ ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦਿੱਤੀ ਜਾ ਰਹੀ ਹੈ। ਜਿਹੜੇ ਮੁਲਜ਼ਮ ਨੇ ਲਖੀਮਪੁਰ ਖੀਰੀ ਕਾਂਡ ਦੇ, ਜਿਹਦੇ ਵਿੱਚ ਕੁਝ ਕਿਸਾਨਾਂ ਦੀ ਵੀ ਮੌਤ ਹੋਈ ਸੀ, ਉਹ ਹੈ ਆਸ਼ੀਸ਼ ਮਿਸ਼ਰਾ, ਜਿਹਦੇ ਪਿਤਾ ਨੇ ਅਜੇ ਮਿਸ਼ਰਾ ਟੈਣੀ। ਸੋ ਅਜੇ ਮਿਸ਼ਰਾ ਟੈਣੀ ਨੂੰ ਟਿਕਟ ਮਿਲਣ ਦਾ ਵਿਰੋਧ ਹਰ ਪਾਸਿਓਂ ਕੀਤਾ ਜਾ ਰਿਹਾ ਹੈ ਔਰ navjot Singh sidhu ਨੇ ਵੀ ਵਿਰੋਧ ਕੀਤਾ ਹੈ। ਆਪਣੇ ਸੋਸ਼ਲ ਮੀਡੀਆ ਤੇ ਟਵੀਟ ਕਰਕੇ navjot Singh sidhu ਨੇ ਕੱਲ ਕਿਹਾ ਕਿ ਲਖੀਮਪੁਰ ਖੀਰੀ ਕਾਂਡ ਨੂੰ ਅੰਜਾਮ ਦੇਣ ਵਾਲੇ ਜਿਹੜੇ ਮੁਲਜ਼ਮ ਨੇ, ਉਹਨਾਂ ਦੇ ਪਰਿਵਾਰ 'ਚ ਲੋਕ ਸਭਾ ਦੀ ਉਮੀਦਵਾਰੀ ਦੇਣਾ ਕਿਤੇ ਨਾ ਕਿਤੇ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਰਗੀ ਗੱਲ ਹੈ ਔਰ ਇਹ ਇੱਕ ਵਿਸ਼ਵਾਸਘਾਤ ਹੈ। ਸੋ navjot Singh sidhu ਨੇ ਪੰਜਾਹ ਪਰਸੈਂਟ ਜਿਹੜੀ ਸਾਡੀ ਕਿਸਾਨੀ ਹੈ, ਜਿਹੜਾ ਹਿੱਸਾ ਪਾਉਂਦੀ ਸਾਡੀ ਕਿਸਾਨੀ ਪੰਜਾਹ ਪਰਸੈਂਟ ਸਾਡੇ ਕੇਂਦਰੀ ਪੂਲ ਦੇ ਵਿੱਚ ਔਰ ਸਾਡੇ ਖੁਰਾਕ ਸੁਰੱਖਿਆ ਨੂੰ ਮਜ਼ਬੂਤ ਕਰਦੀ ਹੈ। ਸੋ ਉਹਨਾਂ ਨੇ ਕਿਹਾ ਕਿ ਇਹ ਅੰਨਦਾਤਾ ਦੇ ਪ੍ਰਤੀ ਬਹੁਤ ਹੀ ਅਸੰਵੇਦਨਸ਼ੀਲ ਰਵੱਈਆ ਹੈ। navjot Singh sidhu ਨੇ ਸਾਫ਼ ਤੌਰ ਤੇ ਨਿਖੇਧੀ ਕੀਤੀ ਹੈ ਉਹ ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦੇਣ ਦੀ। ਔਰ ਅੱਜ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਹੈ, ਇਹਦੇ ਬਾਰੇ ਖੁਲਾਸੇ ਤਾਂ ਅੱਜ ਜਦੋਂ ਚਾਰ ਵਜੇ ਪ੍ਰੈਸ ਕਾਨਫਰੰਸ navjot Singh sidhu ਕਰਨਗੇ ਉਸ ਵੇਲੇ ਹੀ ਹੋਣਗੇ ਕਿ ਕਿਹੜੇ-ਕਿਹੜੇ ਮੁੱਦੇ ਅੱਜ navjot Singh sidhu ਚੱਕਦੇ ਨੇ। ਪਰ ਇੱਕ ਗੱਲ ਸਾਫ਼ ਹੈ ਕਿ ਭਾਵੇਂ ਕੇਂਦਰ ਸਰਕਾਰ ਦੀਆਂ ਕਮੀਆਂ ਨੇ, ਭਾਵੇਂ ਸੂਬਾ ਸਰਕਾਰ ਦਾ ਨੀਤੀਗਤ ਵਿਰੋਧ ਹੈ, navjot ਸਿੰਘ sidhu ਮੁੱਦਿਆਂ ਤੇ ਆਧਾਰਿਤ ਸਿਆਸਤ ਨੂੰ ਅੱਗੇ ਵਧਾਉਂਦੇ ਹੋਏ ਲਗਾਤਾਰ ਕਿਸਾਨੀ ਦੇ ਹੱਕ 'ਚ ਔਰ ਪੰਜਾਬ ਦੇ ਹੱਕ 'ਚ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ।
dalla ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੁਖ ਵਿਲਾਸ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ ਸੀ ਅਤੇ ਇਸ ਨੂੰ ਲੈ ਕੇ ਹੁਣ ਅਕਾਲੀ ਦਲ ਨੇ ਪਲਟਵਾਰ ਕੀਤਾ ਹੈ। ਅਕਾਲੀ ਦਲ ਵੱਲੋਂ ਕਿਹਾ ਗਿਆ ਹੈ ਕਿ ਭਗਵੰਤ ਮਾਨ ਜੋ ਹੈ ਇਸ ਮਾਮਲੇ ਦੇ ਉੱਪਰ ਮੁਆਫੀ ਮੰਗਣ, ਨਹੀਂ ਤਾਂ ਇੱਕ ਹੋਰ ਮਾਨਹਾਨੀ ਦਾ ਕੇਸ ਉਹਨਾਂ ਦੇ ਉੱਪਰ ਪਾਇਆ ਜਾਏਗਾ। ਸੋ ਉਧਰ ਭਗਵੰਤ ਮਾਨ ਨੇ ਉਹਨਾਂ ਨੇ ਇੱਕ ਵਾਰ ਫਿਰ ਅਕਾਲੀ ਦਲ ਤੇ ਵੱਡਾ ਹਮਲਾ ਬੋਲਿਆ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਮੈਂ ਕੋਈ ਮਾਫੀ ਨਹੀਂ ਮੰਗਣੀ ਅਤੇ ਇਹ ਵੀ ਕਿਹਾ ਉਹਨਾਂ ਨੇ ਕਿ ਹਲੇ ਤਾਂ ਮੈਂ ਟਰਾਂਸਪੋਰਟ ਦੇ ਨਾਲ-ਨਾਲ ਹਵੇਲੀ ਅਤੇ ਢਾਬਿਆਂ ਦੇ ਚਿੱਠੇ ਵੀ ਖੋਲਣੇ ਨੇ। ਸੋ ਭਗਵੰਤ ਮਾਨ ਦਾ ਰੁਖ ਸਾਫ਼ ਤੌਰ ਤੇ ਕਰੜਾ ਹੀ ਨਜ਼ਰ ਆ ਰਿਹਾ। ਇਸ ਮਾਮਲੇ ਨੂੰ ਵੇਖਦਿਆਂ ਹੋਇਆ ਤੁਸੀਂ ਕੀ ਕਹੋਗੇ ਕਿ ਆਖਿਰ ਇਹ ਮਾਮਲਾ, ਇਹ ਗੱਲ ਕਿੱਧਰ ਨੂੰ ਅੱਗੇ ਵਧ ਰਹੀ ਹੈ?
ਦੇਖੋ, ਸੁਖ ਵਿਲਾਸ ਦੇ ਮਾਮਲੇ ਦੇ ਵਿੱਚ ਜਦੋਂ ਭਗਵੰਤ ਸਿੰਘ ਹੁਣਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਇਲਜ਼ਾਮ ਲਾਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ badal ਹੁਣਾਂ ਤੇ, ਸੋ ਨਿਊ ਚੰਡੀਗੜ੍ਹ ਦੇ ਵਿੱਚ ਜਿਹੜਾ ਇੱਕ ਵੱਡਾ ਹੋਟਲ ਹੈ, ਉਸ ਮਾਮਲੇ ਦੇ ਵਿੱਚ ਲਗਾਤਾਰ ਭਗਵੰਤ ਮਾਨ ਹੁਣਾਂ ਨੇ ਤਿੱਖੇ ਹਮਲੇ ਵੀ ਕੀਤੇ ਨੇ, ਇਲਜ਼ਾਮ ਵੀ ਲਾਏ ਨੇ। ਔਰ ਭਗਵੰਤ ਮਾਨ ਹੁਣਾਂ ਦਾ ਸਿੱਧਾ ਇਲਜ਼ਾਮ ਹੈ ਕਿ ਅਕਾਲੀ ਭਾਜਪਾ ਸਰਕਾਰ ਵੇਲੇ ਸੁਖਬੀਰ ਸਿੰਘ badal ਦੇ ਪਰਿਵਾਰ ਨੇ ਲਾਹਾ ਚੱਕਿਆ ਸਰਕਾਰ ਦੀਆਂ ਨੀਤੀਆਂ ਬਦਲ ਕੇ, ਜਦਕਿ ਉਸ ਤੋਂ ਬਾਅਦ ਬਕਾਇਦਾ ਪਰਮਬੰਸ ਸਿੰਘ ਬੰਟੀ ਰੋਮਾਣਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਉਹਨਾਂ ਨੇ ਭਗਵੰਤ ਮਾਨ ਹੁਣਾਂ ਨੂੰ ਸਾਫ਼ ਤੌਰ ਤੇ ਕਿਹਾ ਕਿ ਤੁਸੀਂ ਜਾਂ ਤਾਂ ਮਾਫੀ ਮੰਗੋ, ਨਹੀਂ ਤਾਂ ਇੱਕ ਵਾਰੀ ਹੋਰ ਇੱਕ ਨਵਾਂ ਮਾਨਹਾਨੀ ਦਾ ਕੇਸ ਅਸੀਂ ਕਰਾਂਗੇ, ਔਰ ਉਹਨਾਂ ਨੇ ਸਾਰੇ ਇਲਜ਼ਾਮਾਂ ਨੂੰ ਝੂਠਾ ਦੱਸਿਆ। ਪਰ ਕੱਲ ਭਗਵੰਤ ਮਾਨ ਲਗਾਤਾਰ ਸਨਅਤੀ ਕੇਂਦਰ ਲੁਧਿਆਣਾ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਉਦਯੋਗ ਅਤੇ ਵਪਾਰ ਨਾਲ ਮਿਲਣੀਆਂ ਕਰ ਰਹੇ ਨੇ। ਕੱਲ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਵੀ ਸੀ ਔਰ ਕੱਲ ਭਗਵੰਤ ਮਾਨ ਨੇ ਇੱਕ ਵਾਰੀ ਫੇਰ ਸੁਖਬੀਰ ਸਿੰਘ badal ਤੇ ਨਿਸ਼ਾਨੇ ਵਿੰਨੇ। ਇੱਕ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹ ਮਾਫੀ ਮੰਗਣ ਵਾਲੇ ਨਹੀਂ ਨੇ, ਅਕਾਲੀ ਦਲ ਜਦੋਂ ਮਰਜ਼ੀ ਕੇਸ ਕਰ ਲੇ। ਉਹ ਕਹਿੰਦੇ ਹਲੇ ਤਾਂ ਰੈਸਟੋਰੈਂਟਾਂ, ਹਵੇਲੀ, ਢਾਬੇ, ਰੈਸਟੋਰੈਂਟਾਂ ਨਹੀਂ, ਉਹਨਾਂ ਨੇ ਕਿਹਾ ਕਿ ਹਲੇ ਤਾਂ ਟਰਾਂਸਪੋਰਟ ਟਰਾਂਸਪੋਰਟ ਹਵੇਲੀ ਤੇ ਢਾਬੇ ਜਿਹੜੇ ਨੇ ਉਸ ਮਾਮਲੇ ਦੇ ਵਿੱਚ ਵੀ ਉਹ ਖੁਲਾਸੇ ਕਰਨਗੇ। ਸੋ ਸਪਸ਼ਟ ਤੌਰ ਤੇ ਭਗਵੰਤ ਮਾਨ ਉਹਨਾਂ ਨੇ ਜਵਾਬੀ ਹਮਲਾ ਅਕਾਲੀ ਦਲ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਕੀਤਾ। ਕਿਤੇ ਨਾ ਕਿਤੇ ਭਗਵੰਤ ਮਾਨ ਸ਼੍ਰੋਮਣੀ ਅਕਾਲੀ ਦਲ ਤੇ ਗੁੱਝੇ ਹਮਲੇ ਕਰਕੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਵਾਰੀ ਫੇਰ ਇਹ ਨੈਰੇਟਿਵ ਸੈੱਟ ਕਰਨਾ ਚਾਹੁੰਦੇ ਨੇ ਕਿ ਉਹਨਾਂ ਦੀ ਸਰਕਾਰ ਕਿਸੇ ਵੀ ਪੁਰਾਣੀ ਸਰਕਾਰ ਦੀਆਂ ਅਗਰ ਕੋਈ ਕਮੀਆਂ ਨੇ ਤੇ ਉਹਨਾਂ ਨੂੰ ਬਖਸ਼ਣ ਦੇ ਮੂਡ ਦੇ ਵਿੱਚ ਨਹੀਂ ਹੈ। ਹਾਲਾਂਕਿ ਅਕਾਲੀ ਦਲ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ, ਅਕਾਲੀ ਦਲ ਦੇ ਨੁਮਾਇੰਦੇ ਪਲਟਵਾਰ ਕਰਦੇ ਨੇ ਭਗਵੰਤ ਮਾਨ ਤੇ, ਤੇ ਭਗਵੰਤ ਮਾਨ ਨੇ ਫੇਰ ਕੱਲ ਕਿਹਾ ਉਹ ਕਹਿੰਦੇ ਜਵਾਬ ਦੇਣਾ ਤੇ ਸੁਖਬੀਰ ਸਿੰਘ badal ਦੇਣ, ਅਕਾਲੀ ਦਲ ਤੇ ਤਾਂ ਮੈਂ ਇਲਜ਼ਾਮ ਲਾਏ ਨਹੀਂ। ਉਹ ਕਹਿੰਦੇ ਹੋਟਲ ਦੇ ਜਿਹੜੇ ਮਾਲਕ ਨੇ ਉਹ ਸੁਖਬੀਰ ਸਿੰਘ badal ਦਾ ਪਰਿਵਾਰ ਹੈ, ਸੁਖਬੀਰ ਸਿੰਘ badal ਤੇ ਹਰਸਿਮਰਤ kaur badal ਤੇ ਇੱਕ ਕੰਪਨੀ। ਉਹ ਕਹਿੰਦੇ ਅਕਾਲੀ ਦਲ ਜਵਾਬ ਕਿਉਂ ਦਿੰਦਾ? ਸੋ ਭਗਵੰਤ ਮਾਨ ਨੇ ਕੱਲ ਖੁੱਲ੍ਹ ਕੇ ਇੱਕ ਵਾਰ ਫੇਰ ਸ਼੍ਰੋਮਣੀ ਅਕਾਲੀ ਦਲ ਤੇ ਇਸ ਮਸਲੇ ਤੇ ਨਿਸ਼ਾਨੇ ਵਿੰਨੇ ਨੇ, ਤੇ ਇੱਕ ਵਾਰੀ ਗੱਲ ਵੀ ਭਗਵੰਤ ਮਾਨ ਦੀ ਸੁਣ ਲਈਏ।
ਤੀਜੇ ਦਿਨ ਕਹਿੰਦਾ ਉਹ ਸੁਖਬੀਰ badal ਮਾਨਹਾਨੀ ਦਾ ਭਗਵੰਤ ਮਾਨ ਤੇ ਕਰੂੰ। ਉਹ ਮੈਂ ਕਿਹਾ ਪਹਿਲਾਂ ਮਾਨ ਤਾਂ ਬਣਾ ਲੈ, ਹਾਨੀ ਤਾਂ ਬਾਅਦ ਚ ਹੋਊ, ਮਾਨ ਹੀ ਤਾਂ ਹੈ ਨਹੀਂ। ਹੁਣ ਵੀ ਕਹਤਾ ਉਹਨੇ, ਕਹਿੰਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਮਾਫੀ ਮੰਗ ਲੈ ਸੁੱਖ ਵਿਲਾਸ ਬਾਰੇ, ਨਹੀਂ ਤਾਂ ਮਾਨਹਾਨੀ ਦਾ ਕਰਾਂਗੇ। ਮੈਂ ਅੱਜ ਤੁਹਾਡੇ ਸਾਹਮਣੇ ਕਹਿਣਾ, ਮੀਡੀਆ ਵੀ ਖੜਾ ਹੋਊਗਾ, ਹਫ਼ਤਾ ਜ਼ਿਆਦੇ ਹੈ, ਤੁਸੀਂ ਮੇਰੇ ਤੇ ਐਵੇਂ ਟਾਈਮ ਵੇਸਟ ਨਾ ਕਰੋ, ਤੁਸੀਂ ਕੱਲ੍ਹ ਨੂੰ ਹੀ ਕਰ ਦਿਓ। ਮੈਂ ਮਾਫੀ ਮੁਫੀ ਨਹੀਂ ਮੰਗਣੀ, ਮੈਂ ਤਾਂ punjab ਵੱਲੋਂ ਬੋਲੂੰਗਾ, ਮੈਂ punjab ਵੱਲੋਂ ਵਕੀਲ ਬਣ ਕੇ ਜਾਊਂਗਾ, ਮੈਂ ਦੱਸੂੰਗਾ ਤੁਹਾਡਾ। ਹਜੇ ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਕੱਤੀ ਹੈ, ਹਜੇ ਤਾਂ ਬਹੁਤ ਕੁਝ ਪਿਆ, ਚਰਖਾ ਡਾਇਆ ਹਜੇ ਤਾਂ। ਕਿਆ ਟਰਾਂਸਪੋਰਟਾਂ, ਕਿਆ ਹਵੇਲੀਆਂ, ਕਿਆ ਢਾਬੇ, ਛੱਡੇ ਹੀ ਕੱਖ ਨਹੀਂ ਯਾਰ। ਦੇਖੋ ਲੀਡਰ ਦੀ ਇਮੇਜ ਕੀ ਹੁੰਦੀ ਹੈ? kejariwal ਦੀ ਇਮੇਜ ਹੈ ਵੀ kejariwal ਜਦੋਂ ਮੁੱਖ ਮੰਤਰੀ ਬਣਿਆ, ਅੱਜ ਤੋਂ ਵੀਹ ਸਾਲਾਂ ਬਾਅਦ, ਪੰਜਾਹ ਸਾਲਾਂ ਬਾਅਦ ਗੱਲਾਂ ਹੋਣਗੀਆਂ, ਜਿਸ ਵੇਲੇ kejariwal ਮੁੱਖ ਮੰਤਰੀ ਬਣਿਆ ਉਸ ਵੇਲੇ ਸਕੂਲ ਅੱਛੇ ਬਣ ਗਏ ਵੀ delhi ਦੇ, ਉਸ ਵੇਲੇ ਵੀ ਹਸਪਤਾਲ ਬਹੁਤ ਵਧੀਆ ਬਣ ਗਏ ਸੀ, ਉਸ ਵੇਲੇ ਵੀ ਆ ਬਿਜਲੀ ਫ੍ਰੀ। ਇਮੇਜ ਹੈ, ਲੀਡਰ ਇੱਕ ਇਮੇਜ ਬਣਾਉਂਦਾ ਹੈ। ਇਹਨਾਂ ਦੀ ਕੀ ਹੈ? ਸੁਖਬੀਰ badal ਹੋਰਾਂ ਦੀ ਕੀ ਇਮੇਜ ਹੈ? ਤੁਸੀਂ ਐਂ ਕਰੋ, ਝੂਠ ਬੋਲ ਦਿਓ, ਆ ਕਾਂਗਰਸੀਆਂ ਦੀ ਵੀ ਵਿੱਚ ਹੀ ਹੈ, ਇੱਕੋ ਜਿਹੇ ਨੇ, ਇਹ ਰਲੇ ਹੋਏ ਨੇ ਆਪਸ 'ਚ, ਤੇ ਝੂਠ ਬੋਲ ਦਿਓ ਕਿਸੇ ਬਜ਼ੁਰਗ ਕੋਲ ਜਾ ਕੇ ਕਿ ਤਾਇਆ ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਇੱਕ ਪੱਪੂ ਸਮੋਸੇ ਵਾਲੇ ਦੀ ਰੇਹੜੀ ਹੈ, ਇੱਕ ਦਿਨ ਸੁਖਬੀਰ badal ਦਾ ਕਾਫਲਾ ਜਾਂਦਾ ਸੀ, ਰੇਹੜੀ ਤੇ ਬਹੁਤ ਇਕੱਠ ਸੀ। ਸੁਖਬੀਰ badal ਨੇ ਪੁੱਛ ਲਿਆ ਕਿ ਆਪਦੇ ਪੀਏ ਨੂੰ, ਕਹਿੰਦਾ ਕੌਣ ਆਇਆ, ਕੌਣ ਕਿੱਥੇ ਇਕੱਠ ਹੈ? ਪੀਏ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ, ਜੇ ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਤੇ ਇਕੱਠ ਨਹੀਂ ਹੋਊਗਾ ਪਟਿਆਲੇ ਫਿਰ ਹੋਊ ਕਿੱਥੇ? ਤਿੰਨ ਹਜ਼ਾਰ ਦੇ ਸਮੋਸੇ ਰੋਜ਼ ਵੇਚਦਾ। ਕਹਿੰਦਾ ਅੱਛਾ ਬਈ, ਝੂਠ ਬੋਲ ਦੋ ਤੁਸੀਂ ਇਹ ਬਜ਼ੁਰਗ ਨੂੰ। ਅੱਛਾ ਬਈ ਸ਼ੇਰਾ, ਫਿਰ ਕੀ ਹੋਇਆ? ਹੋਣਾ ਕੀ ਸੀ, ਪਾ ਲਿਆ ਹਿੱਸਾ ਫਿਰ ਰੇਹੜੀ 'ਚ, ਤੇ ਹੁਣ ਤਿੰਨ ਹਜ਼ਾਰ ਚੋਂ ਪੰਦਰਾਂ ਸੌ ਪੱਪੂ ਦਾ, ਪੰਦਰਾਂ ਸੌ badal ਕੇ ਵਾਲੇ ਪੱਪੂ ਦਾ। ਲੈ ਉਹ ਬਜ਼ੁਰਗ ਜਿਹੜਾ ਉਹ ਤੁਹਾਨੂੰ ਇਹ ਨਹੀਂ ਕਹੂਗਾ ਕਿ ਕਿਉਂ ਝੂਠ ਬੋਲੀ ਜਾਣਾ ਯਾਰ, ਉਹਨਾਂ ਕੋਲੇ ਬੱਸਾਂ, ਟਰਾਂਸਪੋਰਟਾਂ ਵਾਲੇ, ਜਹਾਜ਼ਾਂ ਵਾਲੇ, ਉਹ ਹਜ਼ਾਰਾਂ ਏਕੜ ਜ਼ਮੀਨਾਂ ਵਾਲੇ, ਕਿੰਨੂਆਂ ਦੇ ਬਾਗਾਂ ਵਾਲੇ ਬੰਦੇ ਨੇ ਉਹ, ਉਹ ਯਾਰ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ, ਕਿਉਂ ਝੂਠ ਬੋਲੀ ਜਾਣਾ? ਨਾ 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 ਨਾ, ਉਹ ਬਜ਼ੁਰਗ ਕਹੂਗਾ, ਪਾ ਲਿਆ ਹੋਣਾ, ਪਾ ਲਿਆ ਹੋਣਾ ਇਹਨਾਂ ਨੇ, ਭੁੱਚੋ ਮੰਡੀ ਵੀ ਇੱਕ ਮੂੰਗਫਲੀ ਵਾਲੀ ਰੇਹੜੀ ਦੱਬੀ ਹੈ ਇਹਨਾਂ ਨੇ। ਆਹ ਇਮੇਜ ਲੈ ਕੇ ਜਾਓਗੇ ਯਾਰ ਇੱਥੋਂ ਤੁਸੀਂ? ਹੱਦ ਹੈ ਯਾਰ, ਕੀ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ ਕਿ ਤੁਹਾਡੇ ਵਾਲੇ ਪੈਸੇ ਤਾਂ ਆ ਜਾਣਗੇ? ਇਹ ਲੋਕਾਂ ਦਾ ਪੁੰਨ ਖੱਟ ਲਓ ਕੋਈ, ਕਿਉਂ ਗਰੀਬਾਂ ਦੀ ਹਾਲ ਲਈ ਜਾਂਦੇ ਹੋ ਯਾਰ?
Dalla ਜੀ, ਕੱਲ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਗਿਆ ਭਗਵੰਤ ਮਾਨ ਵੱਲੋਂ। ਇਸ ਮੌਕੇ ਤੇ ਉਹਨਾਂ ਦੇ ਨਾਲ ਅਰਵਿੰਦ kejariwal ਵੀ ਮੌਜੂਦ ਸੀ। ਸੋ ਵੱਖ-ਵੱਖ ਜੋ ਹੈ ਵਪਾਰੀਆਂ ਦੇ ਨਾਲ ਮਿਲਣੀ ਵੀ ਕੀਤੀ ਗਈ, ਅੱਗੋਂ ਪੰਜਾਬ ਦੇ ਵਿੱਚ ਵਪਾਰ ਨੂੰ ਵਧਾਉਣ ਨੂੰ ਲੈ ਕੇ ਗੱਲਬਾਤ ਵੀ ਉਹਨਾਂ ਦੇ ਨਾਲ ਕੀਤੀ ਗਈ ਹੈ। ਸੋ ਕਿਵੇਂ ਵੇਖਿਆ ਜਾਏ ਜੋ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ ਭਗਵੰਤ ਮਾਨ ਵੱਲੋਂ, ਅਰਵਿੰਦ kejariwal ਵੱਲੋਂ, ਕਿਉਂਕਿ ਸਾਫ਼ ਤੌਰ ਤੇ ਉਹ ਸਿਆਸੀ ਨਿਸ਼ਾਨੇ ਵੀ ਵਿੰਨ੍ਹਦੇ ਨਜ਼ਰ ਆਏ, ਕੇਂਦਰ ਸਰਕਾਰ ਦੇ ਉੱਪਰ ਵੀ ਉਹਨਾਂ ਨੇ ਸਿਆਸੀ ਤੰਜ ਕਸੇ ਨੇ, ਨਾਲ ਦੀ ਨਾਲ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ ਸਿਆਸਤ ਦੇ ਉੱਪਰ ਵੀ ਉਹਨਾਂ ਨੇ ਅਕਾਲੀ ਦਲ, bjp ਅਤੇ congress ਪਾਰਟੀ ਦੇ ਉੱਪਰ ਵੀ ਸਿਆਸੀ ਤੰਜ ਕਸੇ ਨੇ। ਸੋ ਇਸ ਦੋ ਦਿਨ ਦੇ ਅਰਵਿੰਦ kejariwal ਦੇ ਪ੍ਰੋਗਰਾਮ ਨੂੰ, ਭਗਵੰਤ ਮਾਨ ਦੇ ਪ੍ਰੋਗਰਾਮ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਚੋਣਾਂ ਦੇ ਐਲਾਨ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਰਣਨੀਤੀ ਨਜ਼ਰ ਆ ਰਹੀ ਹੈ aam aadmi ਪਾਰਟੀ ਦੇ ਇਹਨਾਂ ਦੋਨੋਂ ਲੀਡਰਾਂ ਦੀ?
ਹਰਜੋਤ ਜੀ, ਉਧਰ ਕੱਲ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਵੀ ਕੀਤਾ ਗਿਆ, ਉਦਯੋਗ ਵਪਾਰੀਆਂ ਦੇ ਨਾਲ ਇੱਕ meeting ਵੀ ਸਨਅਤਕਾਰਾਂ ਦੀ ਹੋਈ, ਜਿਹਦੇ ਵਿੱਚ ਭਗਵੰਤ ਮਾਨ ਪਹੁੰਚੇ, ਅਰਵਿੰਦ kejariwal ਪਹੁੰਚੇ। ਔਰ ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ, ਪਰ ਮੈਨੂੰ ਇਹ ਲੱਗਦਾ ਹੈ ਕਿ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਕਿਤੇ ਨਾ ਕਿਤੇ ਅਰਵਿੰਦ kejariwal ਔਰ ਭਗਵੰਤ ਮਾਨ ਇੱਕ ਮਾਹੌਲ ਬਣਾਉਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਲੋਕ ਤੇਰਾਂ ਦੀਆਂ ਤੇਰਾਂ ਸੀਟਾਂ aam aadmi ਪਾਰਟੀ ਨੂੰ ਦੇਣ। ਕੱਲ ਅਰਵਿੰਦ kejariwal ਨੇ ਕਿਹਾ ਵੀ ਕਿ ਕੇਂਦਰ ਸਰਕਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਛੱਬੀ ਜਨਵਰੀ ਦੀਆਂ ਪੰਜਾਬ ਦੀਆਂ ਝਾਕੀਆਂ ਨਹੀਂ ਵਿਖਾਈਆਂ ਗਈਆਂ, ਅੱਠ ਹਜ਼ਾਰ ਕਰੋੜ ਰੁਪਏ ਦੇ ਕਰੀਬ ਪੰਜਾਬ ਦਾ ਪੈਸਾ ਰੋਕਿਆ, ਉਹਦੇ ਵਿੱਚ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਹੈ, ਉਹਦੇ ਵਿੱਚ ਰੂਰਲ ਡਿਵੈਲਪਮੈਂਟ ਫੰਡ ਹੈ। ਔਰ ਇਸੇ ਤਰ੍ਹਾਂ ਭਗਵੰਤ ਮਾਨ ਨੇ ਵੀ ਇਲਜ਼ਾਮ ਲਾਏ ਕਿ ਸਾਡੀਆਂ ਝਾਕੀਆਂ ਨਹੀਂ ਵਿਖਾਈਆਂ ਗਈਆਂ, ਸਾਡਾ ਪੈਸਾ ਰੋਕਿਆ ਗਿਆ। ਔਰ ਜੇ ਪੰਜਾਬ ਦੇ ਲੋਕ ਤੇਰਾਂ ਦੀਆਂ ਤੇਰਾਂ ਸੀਟਾਂ aam aadmi ਪਾਰਟੀ ਨੂੰ ਦੇ ਦੇਣ ਤੇ ਅਸੀਂ ਸੈਂਟਰ ਦੇ ਵਿੱਚ ਦੱਬ ਕੇ ਵਿਰੋਧ ਕਰਾਂਗੇ ਔਰ ਅਸੀਂ ਪੰਜਾਬ ਨਾਲ ਵਿਤਕਰਾ ਨਹੀਂ ਹੋਣ ਦੇਵਾਂਗੇ, ਕਿਉਂਕਿ ਜਿਹੜੇ ਹੁਣ ਵਾਲੇ ਐਮਪੀ ਨੇ ਉਹ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਲੜਾਈ ਨਹੀਂ ਲੜ ਪਾ ਰਹੇ। ਇਹ ਗੱਲ ਤਾਂ ਸਭ ਨੂੰ ਪਤਾ ਹੈ ਕਿ ਭਾਵੇਂ india ਗਠਬੰਧਨ ਦਾ ਹਿੱਸਾ ਹੈ ਅਰਵਿੰਦ kejariwal ਦੀ aam aadmi ਪਾਰਟੀ, ਪਰ ਪੰਜਾਬ 'ਚ aam aadmi ਪਾਰਟੀ ਔਰ congress ਵੱਖੋ ਵੱਖਰੇ ਚੋਣਾਂ ਲੜ ਰਹੇ ਨੇ। ਇਸ ਕਰਕੇ ਪੰਜਾਬ 'ਚ ਭਗਵੰਤ ਮਾਨ ਔਰ ਅਰਵਿੰਦ kejariwal ਮੌਜੂਦਾ congress ਸਰਕਾਰ ਤੇ ਵੀ ਜੰਮ ਕੇ ਨਿਸ਼ਾਨੇ ਲਾਉਂਦੇ ਨੇ ਔਰ ਪੰਜਾਬ 'ਚ ਮੌਜੂਦਾ ਵਿਰੋਧੀ ਧਿਰਾਂ ਤੇ ਵੀ ਜੰਮ ਕੇ ਨਿਸ਼ਾਨੇ ਲਾਉਂਦੇ ਨੇ। ਔਰ ਇਸੇ ਤਰ੍ਹਾਂ ਅਰਵਿੰਦ kejariwal ਨੇ ਵਪਾਰੀਆਂ ਨੂੰ ਵੀ ਕਿਹਾ ਕਿ ਅਸੀਂ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਲਗਾਤਾਰ ਮੰਨਦੇ ਹਾਂ, ਆਉਂਦੇ ਦਿਨਾਂ ਦੇ ਵਿੱਚ ਵੀ ਵਪਾਰ ਦੀਆਂ ਮਿਲਣੀਆਂ ਹੋਣਗੀਆਂ। ਉਹਨਾਂ ਨੇ ਵਪਾਰੀਆਂ ਨੂੰ ਸੱਦਾ ਦਿੱਤਾ ਕਿ ਤੁਸੀਂ ਸਕੂਲ ਆਫ ਐਮੀਨੈਂਸ ਦੇਖ ਕੇ ਆਓ, ਤੁਸੀਂ ਮੁਹੱਲਾ ਕਲੀਨਿਕ ਦੇਖ ਕੇ ਆਓ ਤੇ ਤੁਸੀਂ ਅਸੀਂ ਚਾਹੁੰਦੇ ਹਾਂ ਕਿ ਸਾਡਾ ਉਦਯੋਗ ਤਰੱਕੀ ਕਰੇ, ਪਰ ਤੁਸੀਂ ਸਾਨੂੰ ਵੋਟਾਂ ਜ਼ਰੂਰ ਪਾਓ ਤਾਂ ਕਿ ਜਿੰਨੀ ਤਕੜੇ ਹੋ ਕੇ ਅਸੀਂ ਪੰਜਾਬ ਦੀ ਪਾਰਲੀਮੈਂਟ 'ਚ ਗੱਲ ਕਰਨੀ ਹੈ, ਉਹਦੇ ਨਾਲ ਸਾਨੂੰ ਹਰ ਪਾਸਿਓਂ ਲਾਹਾ ਮਿਲੂਗਾ। ਸੋ ਭਗਵੰਤ ਮਾਨ ਨੇ ਵੀ ਦੱਬ ਕੇ ਭਾਰਤੀ ਜਨਤਾ ਪਾਰਟੀ ਤੇ ਨਿਸ਼ਾਨੇ ਵਿੰਨੇ। ਇੱਕ ਵਾਰੀ ਗੱਲ ਵੀ ਸੁਣ ਲਈਏ।
ਵੀ ਜਦੋਂ ਝਾਕੀ ਛੱਬੀ ਜਨਵਰੀ ਨੂੰ ਕੈਂਸਲ ਕੀਤੀ, ਫਿਰ ਸਾਡੇ ਐਮਪੀ ਕਿਉਂ ਨਹੀਂ ਬੋਲੇ ਬਈ ਉੱਥੇ? ਕੱਲਾ ਰਿੰਕੂ ਬੋਲਿਆ ਉੱਥੇ, ਬਾਕੀ ਕਿਉਂ ਨਹੀਂ ਬੋਲੇ? ਇਹ ਦੋਨੇ ਮੀਆਂ ਬੀਬੀ ਇਹ ਵੀ ਹੈਗੇ ਨੇ ਪਤੀ ਪਤਨੀ, ਫਿਰੋਜ਼ਪੁਰ ਤੇ ਬਠਿੰਡੇ ਤੋਂ, ਇਹ ਨਹੀਂ ਬੋਲੇ ਨਾ। ਇਹਦੇ ਨਾਲ ਭਗਵੰਤ ਮਾਨ ਨੂੰ ਫਾਇਦਾ ਹੁੰਦਾ। ਇਹਦਾ ਮੁੱਦਾ ਭਗਵੰਤ ਮਾਨ ਨੇ ਚੱਕਿਆ ਸੀ। ਲੈ ਭਗਤ ਸਿੰਘ ਮੇਰਾ ਜੀ ਇਕੱਲੇ ਦਾ, ਉਹ ਭਗਤ ਸਿੰਘ ਦੀ ਆਜ਼ਾਦੀ ਦਾ ਤੁਸੀਂ ਵੀ ਨਿੱਘ ਮਾਣਿਆ। ਪੰਜ ਵਾਰੀ ਤੁਹਾਡਾ ਬਾਪੂ ਬਣ ਗਿਆ ਆਪਣਾ ਮੁੱਖ ਮੰਤਰੀ, ਕਰੋੜਾਂ ਕਿੰਨੀ ਵਾਰੀ ਤੁਸੀਂ ਸੈਂਟਰ 'ਚ ਮੰਤਰੀ ਰਹੇ। ਤੇ ਭਗਤ ਸਿੰਘ ਬਾਰੇ, ਭਗਤ ਸਿੰਘ ਭਗਵੰਤ ਮਾਨ ਦਾ ਥੋੜ੍ਹੀ ਹੈ, ਭਗਤ ਸਿੰਘ ਤਾਂ ਸਭ ਦਾ ਸਾਂਝਾ, ਉਹ ਤਾਂ ਪੂਰੇ ਦੇਸ਼ ਦੇ ਨੌਜਵਾਨਾਂ ਦਾ ਰੋਲ ਮਾਡਲ ਹੈ। ਨਾ ਉਦੋਂ ਨਹੀਂ ਬੋਲਣਾ, ਜਦੋਂ ਮੈਂ ਥਰਮਲ ਪਲਾਂਟ ਖਰੀਦਣਾ ਉਦੋਂ ਨਹੀਂ ਬੋਲਣਾ, ਜਦੋਂ ਤੀਰਥ ਯਾਤਰਾ ਕਰਾਉਂਦੇ ਉਦੋਂ ਨਹੀਂ ਬੋਲਣਾ, ਜਦੋਂ ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਨੇ ਉਦੋਂ ਨਹੀਂ ਬੋਲਣਾ। ਬੋਲਣਾ ਕੀ ਹੈ? ਭਗਵੰਤ ਮਾਨ ਕੈਨੇਡਾ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਲੈ ਬਰਫ਼ ਕੈਨੇਡਾ ਪੈ ਗਈ, ਅਸਤੀਫਾ ਮੈਂ ਇੱਥੇ ਦੇਵਾਂ। ਹਰ ਗੱਲ ਤੇ ਬਸ ਇਸੇ ਗੱਲ ਤੇ ਲੱਗੇ ਹੋਏ ਨੇ। ਸੋ ਇਹਨਾਂ ਦੀ ਬਿਲਕੁਲ ਪਰਵਾਹ ਨਾ ਕਰਿਓ, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਂ ਤੁਹਾਡੇ ਨਾਲ ਹਾਂ।
dalla ਜੀ, ਸ਼ੰਭੂ ਬਾਰਡਰ ਦੇ ਕਿਸਾਨਾਂ ਵੱਲੋਂ ਜੋ ਹੈ ਇੱਕ ਹੋਰ ਵੱਡਾ ਐਲਾਨ ਕੀਤਾ ਗਿਆ ਹੈ। ਕੱਲ ਸ਼ੁਭਕਰਨ ਸਿੰਘ ਦੀ ਅੰਤਿਮ ਅਰਦਾਸ ਤੋਂ ਬਾਅਦ ਇਹ ਐਲਾਨ ਕੀਤਾ ਗਿਆ। ਸੋ ਕਿਵੇਂ ਵੇਖਿਆ ਜਾਵੇ ਇਹਨਾਂ ਐਲਾਨਾਂ ਨੂੰ, ਔਰ ਅਗਰ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰੀਏ ਤਾਂ ਕਿਸ ਦਿਸ਼ਾ ਵੱਲ ਅੱਗੇ ਵਧਦਾ ਨਜ਼ਰ ਆ ਰਿਹਾ ਹੈ ਕਿਸਾਨ ਅੰਦੋਲਨ?
ਦੇਖੋ, ਕੱਲ ਬਠਿੰਡਾ ਵਿਖੇ ਸ਼ੁਭਕਰਨ ਸਿੰਘ ਦੀ ਅੰਤਿਮ ਅਰਦਾਸ ਸੀ, ਕੱਲ ਉਹਨਾਂ ਦਾ ਭੋਗ ਸਮਾਗਮ ਸੀ ਔਰ ਇਸ ਮੌਕੇ ਵੱਡੀ ਗਿਣਤੀ 'ਚ ਪੰਜਾਬ ਦੇ ਲੋਕ, ਕਿਸਾਨ ਸੰਗਠਨਾਂ ਦੇ ਆਗੂ ਪਹੁੰਚੇ, ਸਮਾਜਿਕ ਪੋਲੀਟੀਕਲ ਲੋਕ ਪਹੁੰਚੇ ਔਰ ਕਿਸਾਨਾਂ ਨੇ ਵੀ ਖਾਸ ਐਲਾਨ ਕਰ ਦਿੱਤੇ। ਸਰਵਨ ਸਿੰਘ ਪੰਧੇਰ ਨੇ ਇਹ ਕਿਹਾ ਕਿ ਪੰਜਾਬ ਅਤੇ ਹਰਿਆਣਾ ਤੋਂ ਇਲਾਵਾ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਉਹ ਛੇ ਮਾਰਚ ਨੂੰ ਹੀ delhi ਕੂਚ ਕਰਨਗੀਆਂ ਔਰ ਉਹ ਵੱਖ-ਵੱਖ ਸਾਧਨਾਂ ਨਾਲ delhi ਜਾਣਗੀਆਂ ਔਰ ਆਪਣੀਆਂ ਮੰਗਾਂ ਲਈ delhi ਦੇ ਵਿੱਚ ਪਹੁੰਚ ਕੇ ਅੰਦੋਲਨ ਕਰਨਗੀਆਂ। ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਵੀ ਇੱਕ ਬਿਆਨ ਦਿੱਤਾ। ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਪੰਜਾਬ ਤੇ ਹਰਿਆਣੇ ਦੇ ਵਿੱਚ, ਕਿਉਂਕਿ ਅਸੀਂ ਸਰਹੱਦਾਂ ਤੇ ਬੈਠੇ ਹਾਂ, ਹਰਿਆਣੇ ਦੇ ਵਿੱਚ ਵੀ ਅੰਦੋਲਨ ਵੱਡਾ ਹੈ, ਸਾਡੇ ਤੋਂ ਬਿਨਾਂ ਦੂਜੀਆਂ ਜਥੇਬੰਦੀਆਂ ਹਜੇ ਜਾਣਗੀਆਂ, ਦੂਸਰੇ ਹਿੱਸੇ ਦੀਆਂ, ਦੇਸ਼ ਦੇ ਦੂਜੇ ਹਿੱਸੇ ਦੀਆਂ ਜਥੇਬੰਦੀਆਂ, ਭਾਵੇਂ ਉਹ ਸਾਡੀਆਂ ਜਥੇਬੰਦੀਆਂ ਨੇ ਭਾਵੇਂ ਦੂਸਰੀਆਂ ਨੇ। ਹੁਣ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੱਲ ਪਰਸੋਂ ਲੁਧਿਆਣਾ 'ਚ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੀਆਂ ਸੈਂਤੀ ਜਥੇਬੰਦੀਆਂ ਨੇ ਐਲਾਨ ਇਹ ਕੀਤਾ ਕਿ ਅਸੀਂ ਚੌਦਾਂ ਮਾਰਚ ਨੂੰ ਕਿਸਾਨ ਮਹਾਪੰਚਾਇਤ ਸੱਦੀ ਹੈ ਦਿੱਲੀ ਦੇ ਵਿੱਚ ਤੇ ਅਸੀਂ ਦਿੱਲੀ ਦੀ ਸਰਕਾਰ ਤੋਂ ਪਰਮਿਸ਼ਨ ਵੀ ਮੰਗੀ ਹੈ, ਰਾਮਲੀਲਾ ਮੈਦਾਨ ਦੀ ਸਾਨੂੰ ਮਨਜ਼ੂਰੀ ਮਿਲੇ। ਅਰਵਿੰਦ kejariwal ਦੀ ਸਰਕਾਰ ਨੇ ਇਹ ਮਨਜ਼ੂਰੀ ਦੇਣੀ ਹੈ। ਹੁਣ ਸੰਯੁਕਤ ਕਿਸਾਨ ਮੋਰਚਾ ਕਹਿ ਰਿਹਾ ਕਿ ਚੌਦਾਂ ਮਾਰਚ ਨੂੰ ਅਸੀਂ ਦਿੱਲੀ 'ਚ ਮਹਾਪੰਚਾਇਤ ਸੱਦੀ ਹੈ, ਅਸੀਂ ਵੀ ਬੱਸਾਂ ਤੇ, ਕਾਰਾਂ ਤੇ, ਟਰੈਕਟਰਾਂ ਤੇ, ਟਰੈਕਟਰਾਂ ਤੇ ਨਹੀਂ, ਬੱਸਾਂ ਤੇ, ਕਾਰਾਂ ਤੇ, ਰੇਲ ਗੱਡੀਆਂ ਤੇ ਜਾਵਾਂਗੇ। ਔਰ ਇਹਦਾ ਮਤਲਬ ਹੈ ਕਿ ਵੱਖ-ਵੱਖ ਕਿਸਾਨ ਸੰਗਠਨ ਵੱਖ-ਵੱਖ ਤਰ੍ਹਾਂ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਵਧ ਰਹੇ ਨੇ। ਸੰਯੁਕਤ ਕਿਸਾਨ ਮੋਰਚਾ ਕਹਿ ਰਿਹਾ ਹੈ ਕਿ ਚੌਦਾਂ ਮਾਰਚ ਨੂੰ ਅਸੀਂ ਦਿੱਲੀ ਪਹੁੰਚਣਾ ਹੈ, ਰਾਮਲੀਲਾ ਮੈਦਾਨ, ਔਰ ਚਾਰ ਸੌ ਜਥੇਬੰਦੀਆਂ ਦੇ ਆਗੂ ਔਰ ਕਿਸਾਨ ਆਉਣਗੇ। ਪੰਜਾਹ ਹਜ਼ਾਰ ਲੱਖ ਕਿਸਾਨਾਂ ਦੇ ਪਹੁੰਚਣ ਦੀ ਗੱਲ ਕੀਤੀ ਗਈ ਹੈ। ਮਨਜੀਤ ਸਿੰਘ ਸਰਵਨ ਸਿੰਘ ਪੰਧੇਰ ਕੱਲ ਕਹਿ ਰਹੇ ਨੇ ਕਿ ਅਸੀਂ ਛੇ ਮਾਰਚ ਨੂੰ ਪੰਜਾਬ ਤੇ ਹਰਿਆਣੇ ਤੋਂ ਇਲਾਵਾ ਦੂਸਰੇ ਹਿੱਸਿਆਂ ਚੋਂ ਕਿਸਾਨ ਦਿੱਲੀ ਕੂਚ ਕਰਨਗੇ। ਸੋ ਇਹਦਾ ਮਤਲਬ ਹੈ ਕਿ ਕਿਸਾਨ ਜਥੇਬੰਦੀਆਂ ਵੱਖ-ਵੱਖ ਨੇ, ਇਸ ਵਾਰ ਉਹਨਾਂ ਏਕਾ ਕਿਸਾਨ ਜਥੇਬੰਦੀਆਂ ਦੇ ਅੰਦੋਲਨ 'ਚ ਨਹੀਂ ਹੈ। ਔਰ ਕੱਲ ਜਗਜੀਤ ਸਿੰਘ ਡੱਲੇਵਾਲ ਦਾ ਬਿਆਨ ਆਇਆ ਕਿ ਅਰਜਨ ਮੁੰਡੇ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ। ਜਗਜੀਤ ਡੱਲੇਵਾਲ ਕਹਿੰਦੇ ਗੱਲਬਾਤ ਲਈ ਸੱਦਾ ਨਹੀਂ ਭੇਜਿਆ ਜਾ ਰਿਹਾ, ਕਿਸਾਨ ਅਸੀਂ ਗੱਲਬਾਤ ਲਈ ਤਿਆਰ ਹਾਂ, ਅਸੀਂ ਇਨਕਾਰ ਨਹੀਂ ਕੀਤਾ, ਪਰ ਕੇਂਦਰੀ ਖੇਤੀਬਾੜੀ ਮੰਤਰੀ ਸੱਦਾ ਨਹੀਂ ਭੇਜ ਰਹੇ, ਜਦਕਿ ਗੱਲ ਸੱਦਾ ਭੇਜਣ ਦੀ ਕਰ ਰਹੇ ਨੇ। ਸੋ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਕਿਹਾ ਕਿ ਸਾਡਾ ਸ਼ਾਂਤਮਈ ਅੰਦੋਲਨ ਉਸੇ ਤਰ੍ਹਾਂ ਨਾਲ ਜਾਰੀ ਰਹੇਗਾ ਔਰ ਅਸੀਂ ਸਰਕਾਰਾਂ ਨੂੰ ਝੁਕਾਵਾਂਗੇ ਔਰ ਹਰ ਹਾਲਤ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਅੰਦੋਲਨ ਨੂੰ ਵੱਡਾ ਕਰਾਂਗੇ। ਸੋ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਉਹਦੇ ਤੋਂ ਇਸ ਗੱਲ ਦੀ ਹੈਰਾਨੀ ਹੁੰਦੀ ਹੈ ਕਿ ਸਾਡੇ ਸਾਰੇ ਕਿਸਾਨ ਸੰਗਠਨ ਇਕੱਠੇ ਕਿਉਂ ਨਹੀਂ। ਅਗਰ ਸਾਡੇ ਕਿਸਾਨ ਸਾਰੇ ਕਿਸਾਨ ਸੰਗਠਨ ਇਕੱਠੇ ਹੋ ਜਾਣ ਪਿਛਲੀ ਵਾਰ ਦੀ ਤਰ੍ਹਾਂ, ਤੇ ਫਿਰ ਇਹ ਅੰਦੋਲਨ ਹੋਰ ਤਕੜਾ ਵੀ ਹੋਵੇ, ਕਿਉਂਕਿ ਬਹੁਤ ਸੰਭਾਵਨਾ ਨੇ ਕਿ ਦਸ ਮਾਰਚ ਤੋਂ ਬਾਅਦ, ਦੂਸਰੇ ਹਫਤੇ ਤੋਂ ਬਾਅਦ ਜਾਂ ਦੂਸਰੇ ਹਫਤੇ ਦੇ ਦਰਮਿਆਨ ਮਾਰਚ ਦੇ ਚੋਣ ਜ਼ਾਬਤਾ ਲੱਗ ਸਕਦਾ ਹੈ। ਅਗਰ ਚੋਣ ਜ਼ਾਬਤਾ ਲੱਗਦਾ ਹੈ, ਉਹਦੇ ਨਾਲ ਫਿਰ ਇਹ ਅੰਦੋਲਨ ਦੀ ਦਿਸ਼ਾ ਕੀ ਹੋਏਗੀ, ਇਹ ਅੰਦੋਲਨ ਕਿੰਨਾ ਕੁ ਪ੍ਰਭਾਵੀ ਹੋਏਗਾ, ਕਿ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਤੱਕ ਅੰਦੋਲਨ ਸੀਮਿਤ ਰਹੇਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਇੱਕ ਗੱਲ ਜ਼ਰੂਰ ਜਿਹੜੀ ਹੈ ਉਹ ਚਿੰਤਾਜਨਕ ਹੈ ਕਿ ਸਾਡੇ ਸਾਰੇ ਕਿਸਾਨ ਸੰਗਠਨ ਇਕੱਠੇ ਨਹੀਂ। ਕਿਸਾਨਾਂ ਦੀਆਂ ਮੰਗਾਂ ਇੱਕੋ ਜਿਹੀਆਂ ਨੇ, ਕਿਸਾਨਾਂ ਦੀ ਮਨਸ਼ਾ ਚੰਗੀ ਹੈ, ਪਰ ਅਗਰ ਸਾਰੇ ਕਿਸਾਨ ਸੰਯੁਕਤ ਕਿਸਾਨ ਮੋਰਚਾ ਔਰ ਜਿਹੜੇ ਸ਼ੰਭੂ ਬੈਰੀਅਰ ਤੇ, ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਅਗਰ ਸਾਰੇ ਇਕੱਠੇ ਹੋ ਜਾਣ, ਸੰਯੁਕਤ ਕਿਸਾਨ ਮੋਰਚਾ, ਗੈਰ ਸਿਆਸੀ, ਇਹ ਸਾਰੇ ਅਗਰ ਇਕੱਠੇ ਹੋ ਜਾਣ, ਤੇ ਮੈਨੂੰ ਲੱਗਦਾ ਹੈ ਕਿ ਕਿਸਾਨ ਅੰਦੋਲਨ ਤਕੜਾ ਹੋਏਗਾ ਉਹਦੇ ਨਾਲ, ਔਰ ਉਹਦੇ ਨਾਲ ਸਰਕਾਰ ਵੀ ਗੰਭੀਰਤਾ ਦੇ ਨਾਲ ਕਿਸਾਨ ਅੰਦੋਲਨ ਨੂੰ ਨਿਬੇੜਨ ਵਾਲੇ ਪਾਸੇ ਵਧੇਗੀ। ਖੈਰ, ਬਾਕੀ ਵੇਖਦੇ ਹਾਂ ਕਿਸਾਨ ਆਉਂਦੇ ਦਿਨਾਂ ਦੇ ਵਿੱਚ ਕੀ ਫੈਸਲੇ ਕਰਦੇ ਨੇ।
dalla ਜੀ, ਉਧਰ ਸੁਨੀਲ ਜਾਖੜ ਨੇ ਵੀ ਕੁਝ ਕਿਸਾਨ ਆਗੂਆਂ ਨੂੰ ਨਿਸ਼ਾਨੇ ਤੇ ਲਿਆ ਹੈ ਤੇ ਪ੍ਰੈਸ ਕਾਨਫਰੰਸ ਕਰਕੇ ਸੁਨੀਲ ਜਾਖੜ ਨੇ ਕਿਹਾ ਕਿ ਕਿਸਾਨ ਇਹ ਦੱਸਣ ਕਿ ਕਣਕ ਅਤੇ ਝੋਨੇ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਫਸਲਾਂ ਨੇ ਜੋ ਪੰਜਾਬ ਦੇ ਵਿੱਚ ਬੀਜੀਆਂ ਜਾ ਸਕਦੀਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿਸਾਨ ਆਗੂਆਂ ਨੂੰ ਕਿ ਸਹਿਯੋਗ ਦੇ ਨਾਲ ਅੱਗੇ ਚੱਲਣ, ਨਾ ਕਿ ਜਿਹੜੇ ਨੌਜਵਾਨ ਨੇ ਪੰਜਾਬ ਦੇ ਉਹਨਾਂ ਦੀ ਊਰਜਾ ਨੂੰ ਖਰਾਬ ਕਰਨ। ਸੋ ਇਸ ਪ੍ਰੈਸ ਕਾਨਫਰੰਸ ਨੂੰ ਲੈ ਕੇ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਨਾ, ਸੁਨੀਲ ਜਾਖੜ ਕੀ ਕਹਿਣਾ ਚਾਹ ਰਹੇ ਸੀ ਔਰ ਕਿਸ ਨਤੀਜੇ ਵੱਲ ਉਹਨਾਂ ਦੀ ਇਹ ਪ੍ਰੈਸ ਕਾਨਫਰੰਸ ਨਿਕਲਦੀ ਦਿਖੀ, ਜੋ ਜੋ ਉਹਨਾਂ ਨੇ ਗੱਲਾਂ ਜਾਂ ਸੁਝਾਅ ਕਿਸਾਨ ਆਗੂਆਂ ਨੂੰ ਦਿੱਤੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਕੱਲ ਸੁਨੀਲ ਜਾਖੜ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਸਾਨਾਂ ਦੇ ਨਾਲ ਖੜਨ ਦਾ ਦਾਅਵਾ ਕੀਤਾ, ਪਰ ਉਹਨਾਂ ਨੇ ਕੁਝ ਕਿਸਾਨ ਆਗੂਆਂ ਦੇ ਨਾਲ ਨਾਖੁਸ਼ੀ ਪ੍ਰਗਟ ਕੀਤੀ। ਸੁਨੀਲ ਜਾਖੜ ਦਾ ਕਹਿਣਾ ਸੀ ਕਿ ਸਾਡੇ ਕਿਸਾਨ ਆਗੂ ਸਾਨੂੰ ਦੱਸਣ, ਸਾਰਿਆਂ ਨੂੰ, ਮੈਨੂੰ ਵੀ ਦੱਸਣ ਕਿ ਕਣਕ ਝੋਨੇ ਤੋਂ ਇਲਾਵਾ ਕਿਹੜੀ ਫਸਲ ਬੀਜੀ ਜਾ ਸਕਦੀ ਹੈ, ਅਸੀਂ ਕੇਂਦਰ ਨਾਲ ਜਾ ਕੇ ਗੱਲ ਕਰਦੇ ਹਾਂ। ਪਰ ਅਸਲ 'ਚ ਕਿਸਾਨਾਂ ਦੀ ਮੰਗ ਤਾਂ ਇਹ ਹੈ ਕਿ ਐਮਐਸਪੀ ਦਾ ਕਾਨੂੰਨ ਬਣਾਇਆ ਜਾਵੇ, ਔਰ ਉਹ ਮੰਗ ਸੁਨੀਲ ਜਾਖੜ ਸਾਹਿਬ ਨੂੰ ਵੀ ਪਤਾ ਹੈ। ਸੋ ਚਾਹੀਦਾ ਤਾਂ ਇਹ ਹੈ ਕਿ ਸੁਨੀਲ ਜਾਖੜ ਸਾਹਿਬ ਪ੍ਰਧਾਨ ਮੰਤਰੀ ਨਾਲ ਗੱਲ ਕਰਨ ਔਰ ਐਮਐਸਪੀ ਦੇ ਕਾਨੂੰਨ ਤੇ ਕੋਈ ਸਹਿਮਤੀ ਬਣਾਉਣ। ਹਾਲਾਂਕਿ ਸੁਨੀਲ ਜਾਖੜ ਨੇ ਜਿਹੜਾ ਬਿਆਨ ਦਿੱਤਾ, ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਕੁਝ ਕਿਸਾਨ ਆਗੂ ਨੇ ਜਿਹੜੇ ਉਹ ਸਾਡੇ ਨੌਜਵਾਨਾਂ ਦੀ ਊਰਜਾ ਦਾ ਸਹੀ ਉਪਯੋਗ ਨਹੀਂ ਕਰ ਰਹੇ। ਨੌਜਵਾਨਾਂ ਨੂੰ ਉਹਨਾਂ ਨੇ ਅਪੀਲ ਕੀਤੀ ਕਿ ਤੁਸੀਂ ਸੰਜਮ ਨਾਲ ਆਪਣੇ ਅੰਦੋਲਨ ਨੂੰ ਅੱਗੇ ਵਧਾਓ, ਮੈਂ ਤੁਹਾਡੇ ਨਾਲ ਹਾਂ। ਹਾਲਾਂਕਿ ਸੁਨੀਲ ਜਾਖੜ ਨੇ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਨੇ ਕਿਸਾਨਾਂ ਦੇ ਨਾਲ ਹੋਣ ਦਾ ਦਾਅਵਾ ਵੀ ਕੀਤਾ ਔਰ ਕਿਸਾਨ ਆਗੂਆਂ ਤੇ ਵਿਅੰਗ ਵੀ ਕੀਤਾ ਕਿ ਕਿਸਾਨ ਆਗੂ ਆਪਣੇ ਹਿੱਤਾਂ ਲਈ ਇਸ ਅੰਦੋਲਨ ਨੂੰ ਇੱਕ ਅੰਜਾਮ ਤੇ ਨਹੀਂ ਲੈ ਕੇ ਜਾ ਰਹੇ। ਹਾਲਾਂਕਿ ਕਿਸਾਨ ਆਗੂਆਂ ਨੇ, ਖਾਸ ਤੌਰ ਤੇ ਸਰਵਨ ਸਿੰਘ ਪੰਧੇਰ ਨੇ ਸਾਫ਼ ਤੌਰ ਤੇ ਕਿਹਾ ਕਿ bjp ਪ੍ਰਧਾਨ ਸੁਨੀਲ ਜਾਖੜ ਨੂੰ ਅਸਤੀਫਾ ਦੇਣਾ ਚਾਹੀਦਾ। ਉਹ ਸੁਨੀਲ ਜਾਖੜ ਉਹਨਾਂ ਦੇ ਬਿਆਨ ਤੋਂ ਨਾ ਖੁਸ਼ ਦਿਖੇ, ਪਰ ਸੁਨੀਲ ਜਾਖੜ ਸਾਹਿਬ ਨੂੰ ਇਹ ਜ਼ਰੂਰ ਚਾਹੀਦਾ ਕਿ ਉਹ ਭਾਰਤ ਸਰਕਾਰ ਦੇ ਨਾਲ ਔਰ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਕੇ ਐਮਐਸਪੀ ਦੇ ਕਾਨੂੰਨ ਤੇ ਭਰੋਸਾ ਲੈ ਕੇ ਦੇਣ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ, ਉਹਦੇ ਨਾਲ ਉਹਨਾਂ ਦੀ ਸਥਿਤੀ ਹੋਰ ਤਕੜੀ ਹੋਏਗੀ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।